ਉਹਨਾਂ ਨੇ ਕਿਹਾ ਭਾਈ ਪਿਆਸ ਲੱਗੀ ਆ, ਬਈ ਪਾਣੀ ਲੈ ਕੇ ਆਓ, ਜਲ ਲੈ ਕੇ ਆਓ। ਤੇ ਜਦੋਂ ਬੰਦਾ ਇੱਥੇ ਪਾਣੀ ਲੈਣ ਆਇਆ ਤਾਂ ਇੱਥੇ ਲੋਕਾਂ ਨੇ ਕਿਹਾ ਵੀ ਇਹ ਤਾਂ ਬਈ ਖਾਰਾ ਪਾਣੀ ਆ, ਪਾਣੀ ਮਿੱਠਾ ਨਹੀਂ ਹੈਗਾ, ਇਹ ਪੀਣ ਵਾਲਾ ਨਹੀਂ ਹੈ। ਹਾਂਜੀ, ਉਹਨਾਂ ਨੂੰ ਜਦੋਂ ਪਲੰਘ 'ਤੇ ਗੁਰੂ ਸਾਹਿਬ ਨੂੰ ਲੈ ਕੇ ਆਇਆ ਜੀ, ਲੈ ਕੇ ਆਏ ਨੇ ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਗਨੀ ਖਾਂ ਤੇ ਨਬੀ ਖਾਂ, ਇਹ ਪੰਜੇ ਜਣੇ ਲੈ ਕੇ ਆਏ ਸੀ ਜੀ ਪਲੰਘ 'ਤੇ ਬਿਰਾਜਮਾਨ ਕਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਅੱਜ ਪਹੁੰਚੇ ਹਾਂ ਪਿੰਡ ਕਨੇਚ ਦੇ ਵਿੱਚ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਇਤਿਹਾਸ ਹੈ, ਜਿਹੜਾ ਕਿ ਮੈਂ ਤੁਹਾਨੂੰ ਇੱਕ ਜਾਣੂ ਕਰਵਾਵਾਂਗਾ, ਜਿੱਥੇ ਪਿੰਡ ਦੇ ਵਿੱਚ ਇੱਕ ਮਿੱਠਾ ਖੂਹ ਹੈ। ਉਸ ਮਿੱਠੇ ਖੂਹ ਦਾ ਕੀ ਇਤਿਹਾਸ ਹੈ, ਕਿਸ ਤਰੀਕੇ ਦੇ ਨਾਲ ਜਿਹੜਾ ਇਹ ਖਾਰੇ ਪਾਣੀ ਤੋਂ ਮਿੱਠਾ ਪਾਣੀ ਬਣਿਆ। ਸੋ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਧਰਤੀ ਤੇ ਵਿਰਾਜੇ ਤਾਂ ਕੀ ਇਤਿਹਾਸ ਸੀ ਉਸ ਸਮੇਂ ਦਾ। ਸਾਡੇ ਨਾਲ ਪਿੰਡ ਦੇ ਮੌਜੂਦਾ ਮੈਂਬਰ ਮੌਜੂਦ ਨੇ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਮਿੱਠੇ ਖੂਹ ਦਾ ਇਤਿਹਾਸ ਬਾਰੇ ਥੋੜ੍ਹਾ ਜਿਹਾ।
ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਮਾਛੀਵਾੜਾ ਤੋਂ ਉੱਚ ਦਾ ਪੀਰ ਬਣ ਕੇ ਨਾ ਇੱਧਰ ਨੂੰ ਲਹਿੰਦੇ ਪਾਸੇ ਨੂੰ ਗਏ ਆ ਨਾ, ਤੇ ਉਦੋਂ ਕਟਾਣਾ ਸਾਹਿਬ ਹੁੰਦੇ ਹੋਏ ਫਿਰ ਪਿੰਡ ਕਣੇਚ ਵਿੱਚ ਵਿੱਚ ਪਹੁੰਚੇ ਆ ਕੇ ਇੱਥੇ। ਜਦੋਂ ਜਿੱਥੇ ਹੁਣ ਗੁਰਦੁਆਰਾ ਸਾਹਿਬ ਸ਼ੋਭਿਤ ਆ, ਉੱਥੇ ਆ ਕੇ ਗੁਰੂ ਸਾਹਿਬ ਰੁਕ ਗਏ। ਉਹਨਾਂ ਨੇ ਕਿਹਾ ਭਾਈ ਪਿਆਸ ਲੱਗੀ ਆ, ਬਈ ਪਾਣੀ ਲੈ ਕੇ ਆਓ, ਜਲ ਲੈ ਕੇ ਆਓ। ਤੇ ਜਦੋਂ ਬੰਦਾ ਇੱਥੇ ਪਾਣੀ ਲੈਣ ਆਇਆ ਤਾਂ ਇੱਥੇ ਲੋਕਾਂ ਨੇ ਕਿਹਾ ਵੀ ਇਹ ਤਾਂ ਬਈ ਖਾਰਾ ਪਾਣੀ ਆ, ਪਾਣੀ ਮਿੱਠਾ ਨਹੀਂ ਹੈਗਾ, ਇਹ ਪੀਣ ਵਾਲਾ ਨਹੀਂ ਹੈ। ਗੁਰੂ ਸਾਹਿਬ ਨੇ ਉਹ ਗੁਰੂ ਸਾਹਿਬ ਨੂੰ ਜਾ ਦੱਸਿਆ ਜਾ ਕੇ ਉਹਨਾਂ ਨੂੰ ਉਹਨਾਂ ਨੇ ਫਿਰ ਗੁਰੂ ਸਾਹਿਬ ਕਹਿੰਦੇ ਤੁਸੀਂ ਪਾਣੀ ਲੈ ਕੇ ਆਓ ਜਲ, ਬਈ ਇਹ ਤਾਂ ਮਿੱਠਾ ਜਲ। ਤੇ ਉਸ ਤੋਂ ਬਾਅਦ ਇਹ ਜਲ ਮਿੱਠਾ ਹੋ ਗਿਆ ਜੀ।
ਤੇ ਉਸ ਸਮੇਂ ਦੇ ਵਿੱਚ ਜਦੋਂ ਸਾਹਿਬ ਸ੍ਰੀ ਗੁਰੂ ਮਹਾਰਾਜ ਇਸ ਸਮ- ਅ, ਇਸ ਦੇ ਪਿੰਡ ਦੇ ਵਿੱਚ ਪਹੁੰਚੇ ਤਾਂ ਉਹਨਾਂ ਦੇ ਨਾਲ ਭਾਈ ਨਬੀ ਖਾਨ ਜੀ, ਭਾਈ ਮਨੀ ਖਾਨ ਜੀ ਵੀ ਨਾਲ ਜਿਹੜੇ ਮਤਲਬ ਸੀਗੇ, ਤਾਂ ਕਿਸ ਤਰ੍ਹਾਂ
ਹਾਂਜੀ, ਉਹਨਾਂ ਨੂੰ ਜਦੋਂ ਪਲੰਘ 'ਤੇ ਗੁਰੂ ਸਾਹਿਬ ਨੂੰ ਲੈ ਕੇ ਆਇਆ ਜੀ, ਲੈ ਕੇ ਆਏ ਨੇ ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਗਨੀ ਖਾਂ ਤੇ ਨਬੀ ਖਾਂ, ਇਹ ਪੰਜੇ ਜਣੇ ਲੈ ਕੇ ਆਏ ਸੀ ਜੀ ਪਲੰਘ 'ਤੇ ਬਿਰਾਜਮਾਨ ਕਰ।
ਉੱਚ ਦਾ ਪੀਰ ਬਣ ਕੇ ਇਸ ਪਿੰਡ ਦੇ ਵਿੱਚ ਪਹੁੰਚੇ ਸਨ। ਤਾਂ ਉਸ ਸਮੇਂ ਦੇ ਵਿੱਚ ਇੱਕ ਭਗਤ ਵੀ ਹੋਇਆ ਕਰਦਾ ਸੀ, ਭਗਤ ਫੱਤਾ ਜੀ। ਤਾਂ ਉਸ ਸਮੇਂ ਘੜੀ ਘੋੜੀ ਦੀ ਵੀ ਮੰਗ ਕੀਤੀ ਗਈ ਸੀ ਗੁਰੂ ਸਾਹਿਬ ਦੇ ਪਾਸੋਂ, ਤਾਂ ਮਤਲਬ ਕਿਸ ਤਰ੍ਹਾਂ ਦਾ ਰਿਹਾ ਸੀ?
ਹਾਂਜੀ, ਉਹ ਜਦੋਂ ਇੱਥੇ ਗੁਰੂ ਸਾਹਿਬ ਪਹੁੰਚੇ ਨਾ, ਬਾਬਾ ਫੱਤਾ ਉਹਨਾਂ ਕੋਲ ਜਾਂਦਾ ਸੀ, ਘੋੜਿਆਂ ਦਾ ਵਪਾਰੀ ਸੀਗਾ, ਅਨੰਦਪੁਰ ਸਾਹਿਬ ਜਾਂਦੇ ਰਹੇ ਨੇ ਉੱਥੇ। ਜਦੋਂ ਆ ਕੇ ਉਹਨਾਂ ਨੇ ਇੱਥੇ ਮੰਗ ਕਰ ਲਈ ਵੀ ਇਹ ਸਾਨੂੰ ਘੋੜੀ ਚਾਹੀਦੀ ਆ, ਬਾਬਾ ਫੱਤਾ ਥੋੜ੍ਹਾ ਜਿਹਾ ਡੋਲ ਗਿਆ।
ਤੇ ਉਹ ਜੀ ਕਹਿੰਦੇ ਵੀ ਘੋੜੀ ਤਾਂ ਘਰੇ ਹੈ ਨਹੀਂ, ਵੀ ਇੱਕ ਹੋਰ ਟਟਵੈਰ ਜੀ ਲੈ ਕੇ ਚਲੇ ਗਏ ਵੀ ਇਹ ਗੁਰੂ ਸਾਹਿਬ ਕਹਿੰਦੇ ਇਹ ਤੇ ਅਸੀਂ ਸਵਾਰੀ ਨਹੀਂ ਕਦੇ ਕੀਤੀ ਇਹੋ ਜਿਹੀ ਟਟਵੈਰ ਤੇ, ਕੋਈ ਘੋੜੀ ਉਹ ਲੈ ਕੇ ਆਓ ਜਿਹੜੀ ਮੇਰੇ ਕੋਲ ਲੈ ਕੇ ਜਾਂਦੇ ਸੀ।
ਜੀ ਜੀ
ਤੇ ਉਹ ਥੋੜ੍ਹਾ ਜਿਹਾ ਡੋਲ ਗਏ ਬਾਬਾ ਫੱਤਾ ਤੇ ਘੋੜੀ ਦੇਣ ਤੋਂ ਹੀ ਬਈ ਮਨਾ ਵੀ ਨਹੀਂ ਕੀਤਾ, ਬਹਾਨਾ ਬਣਾ ਲਿਆ ਵੀ ਘੋੜੀ ਘਰੇ ਨਹੀਂ ਹੈ।
ਜੀ ਤਾਂ ਅੱਜ ਵੀ ਉਸ ਸਮੇਂ ਦੇ ਵਿੱਚ ਤੁਸੀਂ ਅੱਜ ਪਿੰਡ ਦੇ ਇਕੱਠੇ ਹੋ ਕੇ ਜਿਹੜੀ ਘੋੜੀ ਸ਼ਾਇਦ ਉਹ ਚੜਾਈ ਜਾਂਦੀ ਆ ਦੇਣ ਜਾਂਦੇ
ਉਹ ਤਾਂ ਘੋੜੇ ਤਾਂ ਚਲੋ ਲੈ ਕੇ ਗਏ ਸੀ ਜੀ, ਹਜ਼ੂਰ ਸਾਹਿਬ ਘੋੜਾ ਚੜ੍ਹਾ ਕੇ ਆਏ ਸੀ, ਪਰ ਜਦੋਂ ਜਿਹੜੀ ਮੌਕੇ ਦੀ ਲੋੜ ਹੁੰਦੀ ਆ ਗੱਲ ਤਾਂ ਉਹ ਮੇਨ ਹੁੰਦੀ ਆ ਜੀ।
ਚਲੋ ਉਸ ਅੱਜ ਇੱਕ ਮਿੱਠਾ ਖੂਹ ਦੀ ਆਪਾਂ ਗੱਲਬਾਤ ਕੀਤੀ ਹੈ, ਜਿਸ ਤਰ੍ਹਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਸੰਗਤਾਂ ਨੂੰ ਦੱਸਿਆ ਹੈ ਕਿ ਜਿਹੜੇ ਮਿੱਠੇ ਖੂਹ ਦੇ ਵਿੱਚ ਜਿਹੜਾ ਖਾਰਾ ਪਾਣੀ ਕਿਸ ਤਰ੍ਹਾਂ ਮਿੱਠੇ ਪਾਣੀ ਦੇ ਵਿੱਚ ਜਦੋਂ ਗੁਰੂ ਸਾਹਿਬ ਪਹੁੰਚੇ ਸਨ ਤਾਂ ਉਸ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਕਿਸ ਤਰ੍ਹਾਂ ਮਤਲਬ ਪਿੰਡ ਦੇ ਵਿੱਚ
ਪਿੰਡ ਦੇ ਵਿੱਚ ਮਾਹੌਲ ਤਾਂ ਜਦੋਂ ਉਦੋਂ ਤਾਂ ਸਰਕਾਰ ਬਾਗੀ ਸਮਝਦੀ ਸੀ ਨਾ ਗੁਰੂ ਸਾਹਿਬ ਨੂੰ, ਮੁਗਲ ਤਾਂ ਬਾਗੀ ਸਮਝਦੇ ਸੀ, ਉਸ ਕਰਕੇ ਦੁਨੀਆ ਡੋਲ ਜਾਂਦੀ ਸੀ ਜੀ ਲੋਕ ਬਹੁਤੇ।
ਜੀ। ਤੇ ਇਸ ਵਿੱਚ ਸੁਣਨ 'ਚ ਆਇਆ ਕਿ ਮਤਲਬ ਜਿਸ ਤਰ੍ਹਾਂ ਮਿੱਠੇ ਖੂਹ ਦਾ ਜਿਹੜਾ ਪਾਣੀ ਜਲ ਆ ਕੇ ਛਕਦੇ ਨੇ ਤਾਂ ਜਿਹੜੇ ਅਨੇਕਾਂ ਰੋਗ ਵੀ ਜਿਹੜੇ ਇੱਥੋਂ ਦੂਰ ਹੋ ਜਾਂਦੇ ਨੇ, ਤਾਂ ਉਸ ਬਾਰੇ ਵੀ ਕਿਸ ਤਰ੍ਹਾਂ?
ਹਾਂਜੀ, ਕਹਿੰਦੇ ਆ ਵੀ ਪਾਣੀ ਜਦੋਂ ਲੋਕ ਲੈ ਕੇ ਜਾਂਦੇ ਆ ਇੱਥੋਂ ਵਾਟਰ ਕੂਲਰ ਲੱਗਿਆ ਹੋਇਆ ਜੀ, ਪਾਣੀ ਲੋਕ ਆ ਕੇ ਛਕਦੇ ਨੇ, ਜਲ ਲੈ ਕੇ ਵੀ ਜਾਂਦੇ ਨੇ, ਕਹਿੰਦੇ ਆ ਵੀ ਰੋਗ ਦੂਰ ਹੁੰਦੇ ਆ। ਉਹ ਆਲੇ ਦੀ ਹੁੰਦੀ ਆ ਜੀ, ਉਹ ਹੁੰਦਾ ਵਿਸ਼ਵਾਸ ਹੁੰਦਾ।
ਵਿਸ਼ਵਾਸ ਹੁੰਦਾ ਜੀ ਅਗਲੇ 'ਤੇ, ਹੈ ਨਾ।
ਹਾਂ, ਜਿਹੜੇ ਕਰ ਜਾਂਦੇ ਨੇ ਉਹ ਠੀਕ ਆ, ਨਹੀਂ ਕਰਦੇ ਤਾਂ ਨਾ ਸੀ।
ਕੀ ਮੈਸੇਜ ਹੈ, ਕੀ ਸਮੂਹ ਸੰਗਤਾਂ ਲਈ ਮੈਸੇਜ ਹੈ, ਕਿਸ ਤਰ੍ਹਾਂ ਦਾ ਮੈਸੇਜ ਦਿਓਗੇ? ਜਿਸ ਤਰ੍ਹਾਂ ਤੁਸੀਂ ਅੱਜ ਸਾਹਿਬ ਸਿੰਘ ਮਹਾਰਾਜ ਇੱਥੇ ਪਹੁੰਚੇ ਤਾਂ ਤੁਸੀਂ ਜਿਹੜੀ ਇਹ ਮਤਲਬ ਕਾਫੀ ਸਾਂਭ ਕੇ ਰੱਖਿਆ, ਕਾਫੀ ਸਾਂਭ ਸੰਭਾਲ ਕੀਤੀ ਗਈ ਹੈ, ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੂੰ ਯਾਦ ਕੀਤਾ ਜਾਂਦਾ ਵਾ ਉਹ, ਤਾਂ ਕਿਸ ਕੀ ਕਹਿਣਾ ਕੀ ਕਹਿਣਾ ਚਾਹੋਗੇ ਸੰਗਤਾਂ?
ਪਹਿਲਾਂ ਤਾਂ ਜੀ ਖੂਹ ਦੀ ਇਹਦੀ ਕੋਈ ਸਫਾਈ ਨਹੀਂ ਸੀਗੀ ਜੀ।
ਜੀ
ਪਹਿਲਾਂ ਤਾਂ ਵੈਸੇ ਹੀ ਜਿਵੇਂ ਵੀਰਾਨ ਖੂਹ ਪਿਆ ਹੁੰਦਾ, ਜੋ ਕੋਈ ਲਿਫਾਫਾ ਸੁੱਟਤਾ ਕਿਸੇ ਨੇ ਕੁਛ ਸੁੱਟਤਾ, ਲੋਕ ਸੁੱਟੀ ਜਾਂਦੇ ਸੀ।
ਜੀ।
ਫਿਰ ਉਹ ਰੰਧਾਵੇ ਵਾਲੇ ਸੰਤਾਂ ਦੇ ਦੀਵਾਨ ਲੱਗੇ ਸੀ ਜੀ ਇੱਥੇ ਆ ਕੇ, ਸੰਤ ਹਰੀ ਸਿੰਘ ਰੰਧਾਵੇ ਦੇ, ਉਹਨਾਂ ਨੇ ਕਿਹਾ ਵੀ ਇਹ ਖੂਹ ਦੀ ਸਫਾਈ ਕਰਾਓ। ਫਿਰ ਉਸ ਤੋਂ ਬਾਅਦ ਇਹ ਸਾਫ਼ ਕਰਕੇ ਖੂਹ ਵੀ ਸਾਰਾ ਵਿੱਚ ਬੋਰ ਕਰਕੇ ਤੇ ਪਾਣੀ ਦੀ ਟੈਂਕੀ ਲਾ ਕੇ ਸਾਰਾ ਕੁਛ ਟੂਟੀਆਂ ਵਗੈਰਾ ਲਾ ਕੇ ਪਾਣੀ ਦੀ ਸੁਵਿਧਾ ਹੋ ਗਈ।
ਅੱਜ ਮਤਲਬ ਇਸ ਦੀ ਸਾਂਭ ਸੰਭਾਲ ਕੀਤੀ ਆ, ਇੱਥੇ ਮਤਲਬ ਲੋਕ ਇੱਥੇ ਪਹੁੰਚਦੇ ਨੇ ਤਾਂ ਮਤਲਬ ਦਰਸ਼ਨ ਕਰਦੇ ਨੇ ਜੀ।
ਲੋਕ ਇੱਥੇ ਆਉਂਦੇ ਆ ਜੀ, ਜਦੋਂ ਕਿਸੇ ਦਾ ਵਿਆਹ ਸ਼ਾਦੀ ਹੁੰਦੀ ਆ ਜਾਂ ਕੋਈ ਦਿਨ ਤਿਉਹਾਰ ਹੁੰਦਾ, ਇੱਥੇ ਵੀ ਮੱਥਾ ਟੇਕ ਕੇ ਜਾਂਦੇ ਨੇ ਜੀ। ਜਦੋਂ ਜਾਂ ਬਰਾਤ ਚੜ੍ਹਦੀ ਹੈ ਜੀ, ਇੱਥੇ ਮੱਥਾ ਟੇਕ ਕੇ ਫਿਰ ਬਰਾਤ ਚੜ੍ਹਦੀ ਹੈ।
ਕੀ ਮੈਸੇਜ ਆ ਤੁਹਾਡੇ ਲਈ, ਕੀ ਸੰਗਤਾਂ ਲਈ ਮੈਸੇਜ ਹੋਏਗਾ ਇਸ ਤਰੀਕੇ ਦੇ ਨਾਲ?
ਮੈਸੇਜ ਇਹੀ ਆ ਵੀ ਜੇ ਪਾਣੀ ਜਿਹਨੂੰ ਵਿਸ਼ਵਾਸ ਹੈ ਜੀ, ਪਾਣੀ ਛਕੂਗਾ, ਜਲ ਛਕੂਗਾ, ਉਹ ਦੁੱਖ ਦੂਰ ਹੋ ਸਕਦੇ ਨੇ ਉਹਦੇ, ਕੋਈ ਵੱਡੀ ਗੱਲ ਨਹੀਂ ਹੈ।
ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਸਾਧ ਸੰਗਤ ਜੀ, ਜਿਸ ਤਰ੍ਹਾਂ ਅੱਜ ਤੁਹਾਨੂੰ ਪਿੰਡ ਕਨੇਚ ਦੇ ਵਿੱਚ ਲੈ ਕੇ ਆਇਆ, ਜਿੱਥੇ ਧੰਨ ਧੰਨ ਸਾਹਿਬ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਮਿੱਠਾ ਖੂਹ ਹੈ, ਜਿੱਥੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉਹ ਮਿੱਠਾ ਖੂਹ ਜਿੱਥੇ ਗੁਰੂ ਸਿੰਘ ਮਹਾਰਾਜ ਜੀ ਨੇ ਜਲ ਛਕਿਆ ਸੀਗਾ ਔਰ ਇੱਥੇ ਜੋ ਉਸ ਸਮੇਂ ਦੇ ਵਿੱਚ ਆ ਕੇ ਜਦੋਂ ਨਾਲ ਹੀ ਗੁਰਦੁਆਰਾ ਸੁਸ਼ੋਭਿਤ ਹੈ ਤਾਂ ਗੁਰਦੁਆਰਾ ਸਾਹਿਬ ਦੇ ਵੀ ਮਤਲਬ ਸਤਿਗੁਰੂ ਬਾਬਾ ਜੀ ਉੱਥੇ ਵਿਰਾਜਮਾਨ ਸਨ ਤੇ ਭਗਤ ਫਤਿਹ ਜੀ ਨੂੰ ਵੀ ਘੋੜੀ ਦੀ ਮੰਗ ਕੀਤੀ ਸੀ। ਇਸ ਦੇ ਨਾਲ ਨਾਲ ਜਦੋਂ ਸਵੇਰੇ ਜਲ ਛਕਣਾ ਸੀ ਤਾਂ ਕਿਹਾ ਕਿ ਜਾ ਕੇ ਜਲ ਲੈ ਕੇ ਆਓ, ਤਾਂ ਜਦੋਂ ਲੈਣ ਆਏ ਤਾਂ ਦੇਖਿਆ ਕਿ ਪਾਣੀ ਖਾਰਾ ਹੈ, ਤਾਂ ਉਹਨਾਂ ਨੇ ਜਦੋਂ ਗੁਰੂ ਗੁਰੂ ਮਹਾਰਾਜ ਜੀ ਨੂੰ ਕਿਹਾ ਕਿ ਪਾਣੀ ਦਾ ਖਾਰਾ ਹੈ, ਤਾਂ ਬਾਬਾ ਜੀ ਨੇ ਕਿਹਾ ਕਿ ਤੁਸੀਂ ਦੁਬਾਰਾ ਜਾਓ ਤੇ ਪਾਣੀ ਦਾ ਮਿੱਠਾ ਹੈ। ਤੋ ਜੀ ਕਹਿਣ ਦਾ ਭਾਵ ਹੈ ਕਿ ਮਿੱਠਾ ਖੂਹ ਹੈ ਜੋ ਅੱਜ ਵੀ ਇੱਥੇ ਅ, ਲੋਕ ਦਰਸ਼ਨ ਕਰਦੇ ਨੇ ਇਸ ਮਿੱਠੇ ਖੂਹ ਦੇ, ਤਾਂ ਲੋਕ ਇੱਥੇ ਪਹੁੰਚਦੇ ਨੇ। ਪਿੰਡ ਦੇ ਕਾਫੀ ਜਿਹੜੇ ਲੋਕ ਇੱਥੇ ਸ- ਅ, ਮੌਜੂਦ ਨੇ, ਤਾਂ ਇਹਨਾਂ ਨੇ ਜਿਹੜੇ ਇਤਿਹਾਸ ਆ ਉਹ ਜਾਣੂ ਕਰਵਾਇਆ। ਮੇਰੀ ਵੀ ਇੱਕ ਕੋਸ਼ਿਸ਼ ਰਹਿੰਦੀ ਹੈ ਕਿ ਜਿੱਥੇ ਜਿੱਥੇ ਕੋਈ ਨਾ ਐਸੀ ਜਿਹੜੀ ਇਤਿਹਾਸਿਕ ਗੱਲਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਸਕਾਂ, ਤੁਹਾਡੇ ਰੂਬਰੂ ਕਰ ਸਕਾਂ। ਇਸੇ ਤਰ੍ਹਾਂ ਅਸੀਂ ਹੋਰ ਅਪਡੇਟ ਲੈ ਕੇ ਪੇਸ਼ ਆਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।